ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਤੇ ਆਪਾਂ 27 ਸਤੰਬਰ ਤੋਂ ਲੈ ਕੇ 5 ਨਵੰਬਰ ਤੱਕ, ਪੂਰਨਮਾਸ਼ੀ ਵਾਲੇ ਦਿਨ ਤੱਕ 40 ਦਿਨ ਦਾ ਜਾਪ ਰੱਖਣਾ, ਜਿਹਦੇ ਵਿੱਚ ਆਪਾਂ ਅੱਧਾ ਘੰਟਾ ਮੂਲ ਮੰਤਰ ਸਾਹਿਬ ਤੇ 5 ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਕਰਨੇ ਨੇ। 40 ਦਿਨ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਉੱਠ ਕੇ 3 ਵਜੇ ਤੋਂ ਲੈ ਕੇ 6 ਵਜੇ ਦੇ ਵਿੱਚ ਉੱਠ ਕੇ ਜਾਪ ਕਰ ਲਿਆ ਜਾਵੇ ਤੇ ਜਾਂ 24 ਘੰਟਿਆਂ ਦੇ ਵਿੱਚ ਜਾਪ ਪੂਰਾ ਕਰ ਲਿਆ ਜਾਵੇ। ਅੱਧਾ ਘੰਟਾ ਮੂਲ ਮੰਤਰ ਸਾਹਿਬ ਤੇ 5 ਪਾਠ ਸ੍ਰੀ ਜਪਜੀ ਸਾਹਿਬ ਜੀ ਦੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਸੰਗਤਾਂ। ਤੇ ਜਿਨ੍ਹਾਂ ਸੰਗਤਾਂ ਦੀ ਕੋਈ ਆਪਣੀ ਮਨੋਕਾਮਨਾ, ਉਹ ਮਹਾਰਾਜ ਸਾਹਿਬ ਅੱਗੇ ਅਰਦਾਸ ਬੇਨਤੀ ਲਾਇਓ, ਜੋਦੜੀ ਲਾਇਓ। ਬਾਕੀ ਦੁਨੀਆ ਦੇ ਉੱਤੇ, ਪ੍ਰਕਿਰਤੀ ਦੇ ਉੱਤੇ ਬਹੁਤ ਭਾਰੀ ਸਮਾਂ ਸੰਗਤ ਜੀ, ਆਪਾਂ ਸਰਬੱਤ ਦੇ ਭਲੇ ਲਈ ਇਹ ਜਾਪ ਕਰਨਾ। ਮਹਾਰਾਜ ਸਾਹਿਬ ਕਿਰਪਾ ਕਰੋ, ਦੀਨ ਦੁਨੀਆ ਦੇ ਮਾਲਕਾ ਕਿਰਪਾ ਕਰੋ, ਮਿਹਰ ਦੇ ਘਰ ਵਿੱਚ ਆਓ। ਹਰ ਪਾਸੇ ਸੰਗਤ ਜੀ ਬਹੁਤ ਜ਼ਿਆਦਾ ਕਰੋਪ ਆ ਜਿਹੜਾ ਪ੍ਰਕਿਰਤੀ ਦਾ ਹੋ ਰਿਹਾ, ਤੇ ਜਿੰਨਾ ਨਾਮ ਸਿਮਰਨ ਹੋਊਗਾ ਉਨੀ ਹੀ ਕਿਰਪਾ ਗੁਰੂ ਸਾਹਿਬ ਕਰਨਗੇ। ਆਓ ਆਪਾਂ ਸਾਰੇ ਰਲ ਮਿਲ ਕੇ 40 ਦਿਨ ਇਹ ਜਾਪ ਆ ਜਿਹੜਾ ਸ਼ੁਰੂ ਕਰੀਏ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋ ਕੇ। ਤੇ ਵੱਧ ਤੋਂ ਵੱਧ ਸੰਗਤ ਜੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਸੰਗਤਾਂ ਤੱਕ ਵੀਡੀਓ ਪਹੁੰਚ ਸਕੇ। ਤੇ 27 ਸਤੰਬਰ 2025 ਨੂੰ ਆਪਾਂ ਇਹ ਜਾਪ ਸ਼ੁਰੂ ਕਰਨੇ ਆ। 5 ਨਵੰਬਰ ਦੀ ਪੂਰਨਮਾਸ਼ੀ ਨੂੰ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਉਸ ਦਿਨ ਆਪਾਂ ਭੋਗ ਪਾਵਾਂਗੇ। ਤੇ ਆਓ ਸੰਗਤ ਜੀ, ਰਲ ਮਿਲ ਕੇ ਆਪਾਂ ਵੱਧ ਤੋਂ ਵੱਧ ਜਾਪ ਕਰੀਏ। ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਉਣੀ ਆ, ਕੌਣ ਕੌਣ ਜਾਪ ਹੈ ਜਿਹੜਾ ਸ਼ੁਰੂ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।